Kala Sanghian.com ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੁਣ ਅਸੀਂ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਗੁਰਦੁਆਰਾ ਸਾਹਿਬ ਦੇ ਅੱਗੇ ਆਏ ਹੋਏ ਹਾਂ ਜੀ, ਤੇ ਸਾਰੀਆਂ ਹੀ ਸੰਗਤਾਂ ਨੂੰ ਸਭ ਤੋਂ ਪਹਿਲਾਂ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਜੀ। ਤੇ ਹੁਣ ਅਸੀਂ ਤੁਹਾਨੂੰ ਸਾਰਿਆਂ ਤੋਂ ਪਹਿਲਾਂ ਲਾਈਟਿੰਗ ਦਿਖਾਉਂਦੇ ਹਾਂ ਜੀ, ਕਿੰਨੀ ਸੋਹਣੀ ਲਾਈਟਿੰਗ ਲੱਗੀ ਹੋਈ ਆ, ਜੋ ਕਿ ਪ੍ਰਬੰਧਕ ਕਮੇਟੀ ਨੇ ਬਹੁਤ ਹੀ ਸੋਹਣਾ ਕੰਮ ਕੀਤਾ ਹੋਇਆ ਆ। ਆਪਾਂ ਅੱਗੇ ਜਾ ਕੇ ਵੀ ਤੁਹਾਨੂੰ ਸਾਰੀ ਲਾਈਟਿੰਗ ਦਿਖਾਉਂਦੇ ਆ ਅੱਗੇ ਜਾ ਕੇ। ਦੇਖੋ ਲਾਈਟਿੰਗ, ਇਹ ਸਜਾਵਟ ਬਹੁਤ ਹੀ ਵਧੀਆ, ਬਹੁਤ ਹੀ ਵਧੀਆ ਢੰਗ ਨਾਲ ਕੀਤੀ ਹੋਈ ਹੈ। ਇਹ ਸਜਾਵਟ ਦੇ ਉੱਤੇ ਕਰਨ ਵਿੱਚ ਬਹੁਤ ਹੀ ਮਿਹਨਤ ਲੱਗਦੀ ਹੈ ਜੀ, ਜੋ ਕਿ ਇੱਥੋਂ ਪਤਾ ਲੱਗਦਾ ਹੈ ਜੀ, ਬੜੀ ਹੀ ਮਿਹਨਤ ਨਾਲ ਲਾਈਟਿੰਗ ਕੀਤੀ ਹੋਈ ਆ। ਇਹ ਸਾਰੇ ਸੰਗਤਾਂ ਦਾ ਸਹਿਯੋਗ ਦੇ ਨਾਲ ਲਾਈਟਿੰਗ ਕੀਤੀ ਹੋਈ ਆ। ਇਹ ਸਜਾਵਟ ਗੁਰਦੁਆਰਾ ਸਾਹਿਬ ਤੋਂ ਲੈ ਕੇ ਇੱਧਰ ਤੱਕ, ਇੱਧਰੋਂ ਅੱਡੇ ਤੱਕ ਸਾਰੀ ਸਜਾਵਟ ਕੀਤੀ ਹੋਈ ਹੈ ਜੀ। ਬਹੁਤ ਹੀ ਵਧੀਆ ਲਾਈਟਿੰਗ ਹੋਈ ਹੈ ਜੀ। ਇਸ ਸਾਈਡ ਆਪਣੇ ਨਕੋਦਰ ਕਪੂਰਥਲਾ ਰੋਡ ਹੈ ਜੀ। ਉਸ ਰੋਡ ਤੋਂ ਲੈ ਕੇ, ਕਪੂਰਥਲਾ ਤੇ ਨਕੋਦਰ ਰੋਡ ਤੋਂ ਲੈ ਕੇ ਇੱਧਰ ਫਿਰਨੀ ਦੇ ਹਾਫ ਤੱਕ ਲਾਈਟਿੰਗ ਲੱਗੀ ਹੋਈ ਆ। ਸਜਾਵਟ ਬਹੁਤ ਹੀ ਸੋਹਣੀ ਹੋਈ ਹੈ ਜੀ। ਸੋ ਇੱਧਰ ਗੁਰਦੁਆਰਾ ਸਾਹਿਬ ਤੱਕ ਲਾਈਟਿੰਗ ਲੱਗੀ ਹੋਈ ਹੈ। ਸਾਡੇ ਕੋਲੇ ਪਿਛਲੇ ਸਾਲ ਲਾਈਟਿੰਗ ਸਜਾਵਟ ਜਿੰਨੀ ਵੀ ਹੋਈ ਹੈ ਜੀ, ਨਹੀਂ ਦਿਖਾ ਹੋਈ ਸੀਗੀ। ਇਸ ਵਾਰ ਸਾਡੀ ਸਾਰੀ ਟੀਮ ਨੇ ਇਹ ਸਜਾਵਟ ਦਿਖਾਉਣ ਦਾ। ਸੋ ਸਾਹਮਣੇ ਦੇਖੋ ਗੁਰਦੁਆਰਾ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ, ਤੇ ਕਿੰਨਾ ਸਜਾਵਟ ਸੋਹਣੀ ਕੀਤੀ ਹੋਈ ਹੈ ਜੀ। ਅਸੀਂ ਇਹ ਸੰਗਤਾਂ ਨੂੰ ਸਾਡਾ ਛੋਟਾ ਜਿਹਾ ਉਪਰਾਲਾ ਵੀ ਅਸੀਂ ਇਹ ਸਜਾਵਟ ਦਿਖਾਈਏ ਵੀ ਕਿੰਨੀ ਵਧੀਆ ਤਰੀਕੇ ਨਾਲ ਸਜਾਵਟ ਹੋਈ ਹੈ ਜੀ। ਕਮੇਟੀ ਸਾਰੀ ਮੌਜੂਦ ਹੈ ਜੀ, ਆਪਾਂ ਪ੍ਰਬੰਧਕ ਕਮੇਟੀ ਨਾਲ ਆਪਾਂ ਗੱਲਬਾਤ ਕਰਦੇ ਹਾਂ ਬਾਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੱਲ 15 ਫਰਵਰੀ ਦਿਨ ਸ਼ਨੀਵਾਰ ਨੂੰ ਸਾਹਿਬ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਪੁਰਬ ਆਲਮਗੀਰ Kala Sanghian ਤੋਂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਦੁਆਰਾ ਸਥਾਨ ਤੋਂ ਚਾਲੇ ਸ਼ੁਰੂ ਹੋ ਕੇ ਪੂਰੇ ਪਿੰਡ ਦੀ ਪਰਿਕਰਮਾ ਕਰਦਾ ਹੋਇਆ ਸਮਾਪਤੀ ਫਿਰ ਗੁਰਦੁਆਰਾ ਸਾਹਿਬ ਵਿਖੇ ਹੋਵੇਗੀ। ਸਮੂਹ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਆ ਕਿ ਕੱਲ ਗੁਰਪੁਰਬ 15 ਫਰਵਰੀ ਨੂੰ ਠੀਕ 11:30 ਵਜੇ ਗੁਰਦੁਆਰਾ ਸਾਹਿਬ ਤੋਂ ਆਰੰਭ ਹੋਊਗਾ। ਸਮੂਹ ਸੰਗਤਾਂ ਟਾਈਮ ਨਾਲ ਗੁਰਪੁਰਬ ਵਿੱਚ ਸ਼ਾਮਲ ਹੋਣ ਦੀ ਕਿਰਪਾਲਤਾ ਕਰਨ। ਇੱਕ ਕਈ ਸੰਗਤਾਂ ਦੇ ਮੈਸੇਜ ਆਏ ਸੀ, ਉਹ ਗੱਲ ਜ਼ਰੂਰ ਦੱਸ ਦੇਣੀ ਚਾਹੁੰਦੇ ਆ ਕਿ ਗੁਰਪੁਰਬ ਲੇਟ ਕਰਨ ਦਾ ਕਾਰਨ ਕੀ ਹੋਇਆ। ਇਸ ਵਾਰ ਕੀ ਹੋਇਆ ਜੀ ਕਿ ਆਪਣੇ ਛਿੰਝ ਦਾ ਮੇਲਾ 13 ਫਰਵਰੀ ਦਾ ਆ ਗਿਆ, ਤੇ ਉਹ ਵੀ ਆਪਣੇ ਪਿੰਡ ਦਾ ਇੱਕ ਇਤਿਹਾਸਕ ਮੇਲਾ ਆ। ਸਮੂਹ ਸੰਗਤਾਂ ਉਹ ਵੀ ਬਹੁਤ ਉਤਸ਼ਾਹ ਨਾਲ ਮਨਾਉਂਦੀਆਂ ਆ। ਤੋ ਸਾਹਿਬ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ ਗੁਰਪੁਰਬ ਵੀ ਸੰਗਤਾਂ ਬਹੁਤ, ਸਾਰਾ ਪਿੰਡ ਹੀ ਸਹਿਯੋਗ ਦਿੰਦਾ। NRI ਵੀਰ, ਪਿੰਡ ਦੇ ਸਾਰੇ ਭਾਈਚਾਰੇ ਇਸ ਗੁਰਪੁਰਬ ਵਿੱਚ ਸਹਿਯੋਗ ਦਿੰਦੇ ਆ। ਤੋ ਕੁਛ ਸੂਝਵਾਨ ਬੰਦਿਆਂ ਵੱਲੋਂ ਸਾਨੂੰ ਇਹ ਮੈਸੇਜ ਲਾਇਆ ਗਿਆ ਸੀ ਤੇ ਅਸੀਂ ਵੀ ਸਮੂਹ ਸੰਗਤਾਂ ਨੇ ਇਹੀ ਵਿਚਾਰ ਕੀਤੀ ਕਿ ਆਪਾਂ 13 ਫਰਵਰੀ ਦੀ ਬਜਾਏ ਫਿਰ ਉਸ ਨੂੰ ਚੇਂਜ ਕਰਕੇ 15 ਫਰਵਰੀ ਦਾ ਕੱਢਣ ਦਾ ਸਾਰਿਆਂ ਨੇ ਸਲਾਹ ਕੀਤੀ ਗਈ। ਇਸ ਕਰਕੇ ਤਾਂ ਲੇਟ ਕੀਤਾ ਗਿਆ। ਕੁਝ ਸੰਗਤਾਂ ਇਹ ਗੱਲ ਪੁੱਛ ਰਹੀਆਂ ਸੀ, ਮੈਸੇਜ ਵੀ ਆਏ ਸੀ, ਤੋ ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਜਾਣਕਾਰੀ ਦੇ ਦੇਣੀ ਚਾਹੁੰਦੇ ਸੰਗਤਾਂ ਨੂੰ। ਤੋ 15 ਫਰਵਰੀ ਨੂੰ ਗੁਰਪੁਰਬ ਨਿਕਲੂਗਾ ਤੇ 16 ਫਰਵਰੀ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਭੋਗ ਪਾਏ ਜਾਣਗੇ। ਸਮੂਹ ਸੰਗਤਾਂ ਨੂੰ ਉਸ ਵਿੱਚ ਪਹੁੰਚਣ ਦੀ ਵੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ।